ਬਹੁਤ ਹੀ ਕਹਿਣ ਨੂੰ ਤਾਂ ਪਹਿਲੀ ਗੱਲ ਤਾਂ ਹੈ ਕਿ ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਹੈਗੇ ਹੁਣ ਇਹ ਦੁੱਖ ਇੱਕ ਨਿਚੇ ਲਿਆ ਜਾਂਦਾ ਉਹਦੇ ਤੇ ਇੰਨੀ ਜਲਦੀ ਫੇਰ ਇੱਕ ਦੁੱਖ ਆ ਗਿਆ ਮੈਂ ਹੈਰਾਨ ਆ ਇਸ ਗੱਲੋਂ ਕਿ ਚੰਗੇ ਪਰੇ ਸਿਗੇ ਉਹਦੇ ਫਾਦਰ ਸਾਹਿਬ ਤੇ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਆ ਹਨਾ ਕੀ ਕਹਿ ਸਕਦੇ ਆ ਉਹਦੇ ਅੱਗੇ ਜੋਰ ਨਹੀਂ ਹੈਗਾ ਪਰ ਮਿੱਤੋ ਯਾਰ ਉਹ ਰੋਂਦਾ ਨਹੀਂ ਦੇਖਿਆ ਜਾਂਦਾ ਮੇਰਾ ਛੋਟਾ ਭਾਈ ਆ ਉਤਰ ਹੁੰਦਾ ਨਹੀਂ ਲੇਖਿਆ ਮੈਂ ਬੜਾ ਬਹੁਤ ਕੱਟਰ ਰੋਣ ਵਾਲਾ ਬੰਦਾ ਮੈਂ ਮੈਂ ਬਹੁਤ ਕੱਟਰ ਹਾਂ ਮੈਂ ਆਪਣੇ ਅੰਦਰ ਹੀ ਰੱਖਦਾ ਜਜ਼ਵਾਤ ਜਿੰਨੇ ਵੀ ਅੰਦਰ ਰੱਖ ਲੈਣਾ ਮੈਂ ਕੱਲਾ ਬਹਿ ਕੇ ਰੋ ਲੈਣਾ ਪਰ ਅੱਜ ਜੋ ਗੱਲਾਂ ਕਰ ਰਿਹਾ ਸੀ ਤੇ ਉਹਦੀ ਗੱਲਾਂ ਸੁਣ ਸੁਣ ਮੈਨੂੰ ਮਤ ਵੀ ਨਹੀਂ ਰੁਕਿਆ ਗਿਆ ਅੱਜ ਵੀ ਤੱਕਾ ਨਾ ਕਰ ਐਨਾ ਰੱਬ ਨੂੰ ਕਹਿ ਦੇ ਵੀ ਇੰਨਾ ਤੱਕਾ ਨਾ ਕਰ ਕਰ ਜਿੰਨਾ ਬਣਦਾ ਤੇ ਰੋਣਾ ਕਰ ਜਿਆਦਾ ਨਾ ਕਰ ਇੰਡਸਟਰੀ ਨੂੰ ਆਨ ਲੱਗਦਾ ਜਿਵੇਂ ਨજર ਲੱਗੀ ਹੋ ਕੇ ਪਿਛਲੇ ਚੰਦ ਦੇ ਨਾਲ ਜੀ ਕਈ ਵੱਡੇ ਚਿਹਰੇ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਹਾਂਜੀ ਸਾਨੂੰ ਲੱਗ ਰਿਹਾ ਇਹ ਇਸ ਕਰਕੇ ਅਸੀਂ ਆ ਗੱਲਬਾਤ ਚੱਲਦੀ ਰਹਿੰਦੀ ਸਾਡੀ ਆਸ ਵਿੱਚ ਕਲਾਕਾਰ ਭਰਾਵਾਂ ਦੀ ਵੀ ਪਾਠ ਕਰੀਏ ਕੋਈ ਅਰਦਾਸ ਕਰਾਈਏ ਅਸੀਂ ਸਾਰੇ ਡਰੇ ਹੋਏ ਹਾਂ ਹੁਣ ਡਰ ਲੱਗਦਾ ਵੀਰੇ ਸਿੱਧੀ ਗੱਲ ਦੱਸਦਾ ਮੰਨਦਾ ਰਿਹਾ ਵਾ ਵੀ ਸੁੱਖ ਰਹੇ ਸਾਰੇ ਪਾਸੇ ਜੀ ਜਦੋਂ ਮਾਤਾ ਹੋਂ ਦਾ ਇੰਤਕਾਰ ਹੋਇਆ ਤੰ ਵਿੱਚ ਜਿੱਥੇ ਪੌਂਟ ਸੀ ਸੁਣ ਦੇਖਾ ਕੀਤਾ ਅੰਦਰ ਬਾਪੂ ਨਾਲ ਆਪਣਾ ਗੱਲਾ ਹੋਈ ਸੀ ਬਾਪੂ ਨੇ ਮੇਰੀ ਗੱਲ ਇਹ ਹੋਈ ਸੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ ਤੇ ਵੀ ਥੋੜੀ ਕੋਸ਼ਿਸ਼ ਕੀਤੀ ਕਹਿੰਦਾ ਯਾਰ ਵੀ ਪਛਾਣ ਨਹੀਂ ਪਾਈ ਆਪਾਂ ਕੋਈ ਨਹੀਂ ਕਹਿੰਦਾ ਹੋਜੂ ਠੀਕ ਹੌਲੀ ਹੌਲੀ ਪਰ ਬਾਅਦ ਚ ਜਣੀ ਹੁਣ ਗੱਲਾਂ ਸਮਝ ਚ ਮਿਲਦੀਆਂ ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆ ਕਬਰ ਤੁਹਾਡੀ ਮੰਮੀ ਦੀ ਆ ਇਹ ਇੱਚੇ ਕਬਰ ਤੁਸੀਂ ਮੇਰੀ ਬਣਾਉਣੀ ਆ ਹਨਾ ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ ਤੇ ਇਹ ਸਾਡੇ ਇੱਕ ਮੁਸਲਮਾਨ ਧਰਮ ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ ਹਣਾ ਤੇ ਕਬਰ ਤੇ ਜਾ ਕੇ ਮੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਪੀਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲੇ ਆਇਆ ਲੈ ਇਹ ਗੱਲ ਕਹੀ ਹੈ ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਮੰਮੀ ਤੋਂ ਬਿਨਾ ਨਹੀਂ ਛਾਰਦੇ ਸੀਗੇ ਤੇ ਹੁਣ ਜਦੋਂ ਮਾਤਾ ਨਹੀਂ ਰਹਿ ਤੇ ਉਹ ਕਿੱਦਾਂ ਸਰ ਲੈਂਦੇ ਹੈਣਾ ਉਹ ਉਹ ਆਪਣੇ ਜੀਵਨ ਸਾਥੀ ਕੋਲ ਜਾ ਪੈਂਦੇ ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸੀਰਾਂ ਦੇ ਤਾਜ ਮੁਹੰਮਦ ਤੇ ਮਾਵਾ ਠੰਡੀਆਂ ਛਾਵਾਂ ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦੋ ਛਾਂ ਛਾਂ ਨਹੀਂ ਲੱਗਦੀ ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ ਜਿਹੜੀ ਸ਼ੌਹਰਤ ਹੈ ਦੌਲਤ ਹੈ ਰਤਬੇ ਨੇ ਉਹ ਪਿਓ ਨਾਲ ਹੀ ਸੋਹਣੇ ਲੱਗਦੇ ਜੇ ਮਾਪੇ ਸਲਾਮਤ ਨੇ ਤਤੋੜੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਇਹ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ ਪਰ ਹੁਣ ਲੱਖਾਂ ਜਿੱਤਾਂ ਹਾਸਲ ਕਰ ਲਈਏ ਜੋ ਮਰਜੀ ਹਾਸਲ ਕਰ ਲਈਏ ਜਦੋਂ ਮਾਪੇ ਚੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਮੈਂ ਤਾਂ ਹੁਣੇ ਅਜੇ ਥੋੜੇ ਦਿਨ ਪਹਿਲਾਂ ਅਜੇ ਸਾਡੇ ਅੰਦਰੋਂ ਉਸ ਮਾਨ ਦਾ ਦਰਦ ਇਹ ਅੰਕਲ ਬਾਰੇ ਸੁਣ ਕੇ ਪਤਾ ਲੱਗਾ ਉਹ ਇੰਨੀ ਪਿਆਰੀ ਰੂਹ ਜਦੋਂ ਅੰਮੀ ਦੇ ਦਫਨ ਕਫਨ ਤੇ ਮਿਲਿਆ ਮੈਂ ਉਹਨਾਂ ਨੂੰ ਉਹ ਇਦਾਂ ਬੱਚਿਆਂ ਵਾਂਗੂ ਰੋ ਰਹੇ ਸੀ ਮੈਂ ਹੁਣੀ ਖਾਨ ਨੂੰ ਸਮਝਾ ਰਿਆ ਸੀ ਮੈਂ ਕਿਹ ਨਾਲ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ ਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ ਉਹ ਉਹਨਾਂ ਦਾ ਪਿਆਰ ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ਿਟਿਵ ਮੈਸੇਜ ਹੀ ਲੈ ਕੇ ਚੱਲੇ ਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ ਉਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੇ ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ ਪਰ ਇਹ ਜਿਹੜਾ ਘਾਟਾ ਹੈ ਖਾਨ ਨੂੰ ਘਾਟਾ ਪਿਆ ਸਾਡਾ ਭਰਾਇਆ ਛੋਟਾ ਹੈ ਸਾਡੇ ਪਰਿਵਾਰ ਦਾ ਘਾਟਾ ਹੈ ਔਰ ਮਾਪੇ ਵਾਪ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਪੇ ਦੀ ਖਿਦਮਤ ਕਰਦੇ ਆ ਉਹਨਾਂ ਨੂੰ ਖੁਸ਼ ਕਰਦੇ ਆ ਉਹਨਾਂ ਦੀ ਪਰਵਰਿਸ਼ ਉਹਨਾਂ ਦੀ ਦੁਆਵਾਂ ਮੰਗਦੇ ਆ ਸਲਾਮਤੀ ਮੰਗਦੇ ਆ ਪਰ ਉਹ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ ਇਹ ਅੱਜ ਅਸੀਂ ਸਾਰੇ ਇਕੱਠੇ ਆ ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨਹੀਂ ਕੱਟਣੀ ਹੈ ਦਰਦ ਦੀ ਤਕਲੀਫ ਉਹਨੂੰ ਪਤਾ ਹੈ ਮੈਂ ਜਿੰਨੇ ਤੁਸੀਂ ਖੜੇ ਹੋ ਮੀਡੀਆ ਸਭ ਤੁਹਾਡਾ ਵੀ ਬਹੁਤ-ਬਹੁਤ ਸ਼ੁਕਰੀਆ ਤੁਸੀਂ ਪਿਆਰ ਕਰਦੇ ਹੋ ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ ਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਹ ਇਸ ਬਾਣੇ ਮੰਨਣ ਨੂੰ ਤਾਕਤ ਦੇਵੇ ਤੇ ਉਹਨੂੰ ਹੌਸਲਾ ਦੇਵੇ ਉਹ ਆਪਣੀ ਜ਼ਿੰਦਗੀ ਚ ਅੱਗੇ ਹੋਰ ਵਧੇ ਤੇ ਕਾਮਯਾਬੀ ਦੇਖੇ ਉਹਦੇ ਮਾਪੇ ਉਹਨੂੰ ਦੇਖ ਕੇ ਖੁਸ਼ ਹੋਣ ਉਹਦੇ ਲਈ ਦੁਆ ਜ਼ਰੂਰ ਕਰੋ ਉਹਦੇ ਪਰਿਵਾਰ ਲਈ ਜ਼ਰੂਰ ਇਹ ਐਸਾ ਸਮਾਂ ਇੰਡਸਟਰੀ ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨ ਔਖਾ ਹੋਇਆ ਤੁਸੀਂ ਦੇਖੋ ਕਿ ਆਹਾ ਦੋ ਤਿੰਨ ਹਫ਼ਤਿਆਂ ਦੇ ਵਿੱਚ ਐਡੇ-ਐਡੇ ਵੱਡੇ ਘਾਟੇ ਪਾਇਆ ਪੰਜਾਬੀ ਸੰਗੀਤ ਇੰਡਸਟਰੀ ਨੇ ਜਿਹਦਾ ਕੋਈ ਆਪਾਂ ਦੇਣਾ ਨਹੀਂ ਬੋਲ ਨਹੀਂ ਸਕਦੇ ਸ਼ਬਦ ਨਹੀਂ ਹੈ ਖਾਨ ਸਾਹਿਬ ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ ਮੈਂ ਇਹਨੂੰ ਸਟਰਗਲ ਕਰਦੇ ਆ ਵੀ ਦੇਖਿਆ ਤੇ ਅੱਜ ਐਡੇ ਵੱਡੇ ਮਕਾਮ ਤੇ ਮਾਲਕ ਨੇ ਇਹਨੂੰ ਪਹੁੰਚਾਇਆ ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ ਹਾਲੇ ਤੇ ਕਿੰਨੇ ਦੇ ਕਿ ਮਾਂ ਦਾ ਸੇਵਾ ਠੰਡਾ ਨਹੀਂ ਸੀ ਹੋਇਆ ਕਿ ਕੱਲ ਇੱਕ ਖਬਰ ਆ ਗਈ ਕਿ ਅੱਜ ਬਾਪ ਵੀ.ਐਸ. ਜਹਾਂਤੇਨੀ ਜਿਆ ਤੇ ਇਹਦੇ ਨਾਲ ਤਾਂ ਕਿਸੇ ਨਾ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬੋਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਅ ਇਸ ਜ਼ਿੰਦਗੀ ਖਰੇ ਚਾਰ ਕਿ ਦਿਨਾਂ ਦਾ ਕਹਿੰਦੇ ਹੁੰਦੇ ਮੇਲਾ ਹੈ ਤਾਂ ਆਮ ਹੀ ਕਹਾਵਤ ਹੈ ਪਤਾ ਨਹੀਂ ਐਦਾਂ ਲੱਗਣ ਲਿਆ ਕਿ ਬਹੁਤ ਹਰੇ ਕੋਲੇ ਥੋੜਾ ਥੋੜਾ ਸਮਾਂ ਜ਼ਿੰਦਗੀ ਤੇ ਪਿਆਰ ਨਾ ਰਹੀਏ ਮੁਹੱਬਤ ਨਾ ਰਹੀਏ ਪਰ ਇਹ ਜਿਹੜਾ ਕਟਾ ਖਾਣ ਨੂੰ ਲੱਗਾ ਇਹ ਤਾਂ ਨਾ ਪੂਰਾ ਹੋਣ ਵਾਲਾ ਘਟਾ ਮਾਤਾ ਦੇ ਜਾਨ ਤੋਂ ਬਾਅਦ ਖਾਨ ਸਾਹਿਬ ਦਾ ਕਹਿਣਾ ਸੀ ਕਿ ਹੁਣ ਉਹ ਆਪਣੇ ਪਿਤਾ ਦੀ ਰਾਜ ਕੀ ਸੇਵਾ ਕਰਨਗੇ ਕਿਉਂਕਿ ਇਹੀ ਇਕਲੋਤੇ ਉਹਨਾਂ ਕੋਲ ਰਹਿ ਗਏ ਪਰਿਵਾਰ ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ ਮੈਂ ਤਾਂ ਦੇਖਿਆ ਇਹ ਇਹ ਕਿਹੜਾ ਕੋਈ ਟਾਟਾ ਪੈਰਲਾ ਦੇ ਘਰ ਤੋਂ ਹੋਇਆ ਸੀ ਬੜੀ ਮਿਹਨਤ ਕਰਕੇ ਇਹਨਾਂ ਨੇ ਮਾਪੇ ਨੇ ਇਹਨੂੰ ਖਾਨ ਨੂੰ ਆ ਸੰਗੀਤ ਦੇ ਵਿੱਚ ਪਾਇਆ ਫਿਰ ਉਹਨੇ ਬਕਾਇਦਾ ਸਿੱਖਿਆ ਫਿਰ ਉਹ ਗੈਰੀ ਦੇ ਨਾਲ ਵੀ ਗਿਆ ਸਟਰਗਲ ਕਰਕੇ ਅੱਜ ਦੇ ਚੰਗਾ ਟਾਈਮ ਆਸੇ ਅੱਜ ਬੈਠ ਕੇ ਮਾਪੇ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ ਇਹ ਦਿਖਾਉਣ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟ ਆ ਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਤੇ ਸਾਡੀਆਂ ਹਮੇਸ਼ਾ ਦਵਾਮਾ ਖਾਨ ਦੇ ਨਾਲ ਆ ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ ਮੋਢੇ ਨਾਲ ਮੋਢਾ ਜੋੜ ਕੇ ਚੱਲਾਈ ਹਿਆ ਕੀ ਹੋਇਆ ਕੀ ਸੀ ਹਾਰਟ ਅਟੈਕ ਹੀ ਵਾਰੀ ਦੱਸਿਆ ਹਾਰਟ ਅੱਜ ਕੱਲ ਤਾਂ ਪਤਾ ਹੀ ਨਹੀਂ ਲੱਗਦਾ ਜੀ ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ ਉਹ ਤੁਸੀਂ ਦੇਖ ਲਓ ਘੁੰਮਣ ਭਰਾ ਸਾਡਾ ਹਸਪੀਟਲ ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ ਪਤਾ ਨਹੀਂ ਲੱਗਿਆ ਤੇ ਹਾਰਟ ਅਟੈਕ ਹੋ ਗਿਆ ਸਮਝੋ ਬਾਹਰ ਹੈ ਕਹਾਣੀ ਤੇ ਰੱਬ ਇਹ ਜਿਹੜਾ ਇਹ ਸਮਾਂ ਚੱਲ ਰਿਹਾ ਉਹ ਤੋਂ ਨਿਜ਼ਾਤ ਅੱਤਵਾਦੀ ਅਰਦਾਸ ਕਰਦਾ ਮਾਪੇ ਨੂੰ ਖੋਣ ਦਾ ਜੋ ਦਰਦ ਹੈ ਉਹ ਅਸਲ ਚ ਸ਼ਬਦਾਂ ਚ ਬਿਆਨ ਹੋ ਨਹੀਂ ਸਕਦਾ ਇਹ ਜਿਹਦਾ ਜਿਹਦੇ ਮਾਤਾ ਪਿਤਾ ਜਾਂਦੇ ਆ ਇਹ ਦੁੱਖ ਇਹ ਤਕਲੀਫ ਹੈ ਉਸ ਬੰਦੇ ਨੂੰ ਹੀ ਪਤਾ ਹੁੰਦੀ ਹੈ ਉਹਦੇ ਮਨ ਨੂੰ ਪਤਾ ਹੁੰਦੀ ਹੈ ਸੋ ਇਹ ਬਹੁਤ ਵੱਡਾ ਦੁੱਖ ਹੈ ਖਾਨ ਸਾਹਿਬ ਦੇ ਲਈ ਅਸੀਂ ਭਰਾ ਆ ਉਹਦੇ ਅਸੀਂ ਉਹਦੇ ਨਾਲ ਆ ਖੜੇ ਆ ਉਹਦੇ ਨਾਲ ਇਸ ਘੜੀ ਦੇ ਵਿੱਚ ਲੇਕਿਨ ਇਹ ਦੁੱਖ ਜੋ ਉਹਦੇ ਲਈ ਹੈ ਇਹ ਉਹਨੂੰ ساری ਜ਼ਿੰਦਗੀ ਹੰਡਾਣਾ ਪੈਣਾ ਸੋ ਇਸ ਦੁੱਖ ਨੂੰ ਸ਼ਬਦਾਂ ਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ ਬਸ ਪਰਮਾਤਮਾ ਆਪਣੇ ਚਰਨਾਂ ਚ ਨਿਵਾਸ ਦੇਵੇ ਅੰਕਲ ਜੀ ਨੂੰ ਔਰ ਸ਼ਾਇਦ ਉਹਨਾਂ ਦਾ ਮਾਤਾ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਕਿ ਉਹਨਾਂ ਦੇ ਬਿਨਾਂ ਉਹ ਰਹਿ ਹੀ ਨਹੀਂ पाए ਤੇ ਉਹਨਾਂ ਦੇ ਨਾਲ ਨਾਲ ਉਹ ਵੀ ਚਲੇ ਗਏ ਸੋ ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ ਪਰ ਹੋ ਸਕਦਾ ਹੈ ਸ਼ਾਇਦ ਹੋ ਇਸ ਵੇਲੇ ਇਕੱਠੇ ਹੋਣਗੇ ਦੋਨੋਂ ਔਰ ਖਾਨ ਸਾਹਿਬ ਨੂੰ ਬਲੈਸ ਕਰਨਗੇ ਉਹਨੂੰ ਸ਼ਹੀਰਵਾਦ ਦੇਣਗੇ ਅੱਛੀ ਜ਼ਿੰਦਗੀ ਲਈ ਅੱਛੀ ਸਿਹਤ ਲਈ ਸੱਚੀ ਦੀ ਸੀ ਜੇ ਲਫ਼ਜ਼ਾ ਜੇ ਖਤਮ ਹੋ ਗਏ ਆ ਮਾਂ ਮਰੇ ਤੇ ਪੇਕੇ ਹੀ ਛੁੱਟਦੇ ਪਿਓ ਮਰੇ ਕਰ ਵੇਲਾ ਇਨਸ਼ਾਲਾ ਮਰਨਾ ਨਾ ਵੀਰ ਕਿਸੇ ਦੇ ਨਹੀਂ ਤੇ ਉਜੜ ਜਾਂਦਾ ਜਿ ਮੇਲਾ ਤੇ ਅੱਜ ਦੇ ਖਾਨ ਸਾਹਿਬ ਦੇ ਨਾਲ ਮਤਲਬ ਕਈ ਬਣੇ ਅੱਪਾ ਕਿਸੇ ਨਾ ਅਫਸੋਸ ਕਰਨ ਜਾਈਦਾ ਕਿਸੇ ਦੇ ਘਰ ਡੈਥ ਹੁੰਦੀ ਆ ਤੇ ਇੱਕ ਵਾਰੀ ਚਲੋ ਬੰਦਾ ਜਲ ਜਾਂਦਾ ਗਿਆ ਯਾਰ ਬਹੁਤ ਬੁਰਾ ਹੋਇਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਜੋ ਮਾਲਕ ਦੀ ਮਰਜ਼ੀ ਹੁਣ ਦੁਬਾਰਾ ਉਦਾਂ ਹੋ ਜੇ ਬੰਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ ਤੇ ਮੇਰੇ ਤੇ ਖਾਨ ਸਾਹਿਬ ਭਾਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ ਕਿਉਂਕਿ ਬੜੇ ਉਮਰ ਉਹਨਾਂ ਦੀ ਛੋਟੀ ਆ ਬਟ ਉਹਨਾਂ ਦੀ ਰੂਹ ਜਿਹੜੀ ਉਹ ਰੱਬੀ ਰੂਹ ਨੇ ਹਰ ਇੱਕ ਦੇ ਨਾਲ ਖੜੇ ਹੋਣ ਵਾਲੇ ਮੇਰੇ ਮੇਰੇ ਨਾਲ ਕਈ ਵਾਰ ਰਿਕਾਰਡਿੰਗਾਂ ਜਾਂ 8 10 10 ਘੰਟੇ ਮੇਰੇ ਨਾਲ ਸਟੂਡੀਓ 'ਚ ਬਹਿ ਕੇ ਮੈਂ ਇੱਕ ਸਲੀਮ ਸੁਲੇਮਾਨ ਲਈ ਕੀਤਾ ਸੀ ਬਲਵਾਨ ਸ਼ੰਕਰ ਦਾ ਭਜਨ ਉਹਦੇ ਨਾਲ ਮੇਰੇ ਨਾਲ ਲਾ ਕੇ 8 10 ਘੰਟੇ ਤੇ ਕੀ ਬੰਦਾ ਕਰਿਆ ਨਾ ਐਸੇ ਜਿਹੇ ਟਾਈਮ ਤੇ ਬੰਦੇ ਦਾ ਕੋਈ ਵਸ ਨਹੀਂ ਆ ਬਸ ਦੁਆਵਾਂ ਹੀ ਨੇ ਮਾਦਰਾਂ ਨਹੀਂ ਅੱਗੇ ਦੁਆ ਕਰੋ ਤੁਸੀਂ ਵੀ ਕਰੋ ਕਿ ਇਦਾਂ ਕਿਸੇ ਨਾਲ ਨਾ ਹੋਵੇ ਤੇ ਦੇਖੋ ਇੱਕ ਅਸੀਂ ਫਿਲਮਾਂ 'ਚ ਪਹਿਲਾਂ ਸੁਣਦੇ ਸੀ ਕਿ ਇਦਾਂ ਪਹਿਲਾਂ ਹਸਬੈਂਡ ਗਿਆ ਫਿਰ ਵਾਈਫ ਚਲ ਗਈ ਜਾਂ ਵਾਈਫ ਚਲ ਗਈ ਉਦਾਂ ਹੀ ਮੇਰਾ ਖਿਆਲ ਏ ਸਦੀਆਂ ਬਾਅਦ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਤੇ ਮਨੇ ਬੜੇ ਦੇਖਿਆ ਅੰਦਾਜ਼ 17 ਦਿਨ ਹੋਏ ਨੇ ਜੀ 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 ਬਿਲਕੁਲ ਬਿਲਕੁਲ ਉਹੀ ਉਹੀ ਮੈਂ ਗੱਲ ਕਰ ਰਹਾ ਜੀ ਬਿਲਕੁਲ ਦੇਖੋ 17 ਦਿਨ ਪਹਿਲਾਂ ਮਾਂ ਦੀ ਡੈਥ ਫਿਰ ਪਾਪ ਦੀ ਦੁਨੀਆ ਦੇ ਵਿੱਚ ਦੇਖੋ ਸਾਰੇ ਰਿਸ਼ਤੇ ਆ ਹਨਾ ਭੈਣ ਭਰਾ ਦੇ ਪਰ ਮੇਰਾ ਖਿਆਲ ਜਿਹੜਾ ਮਾਂ ਪਿਓ ਦਾ ਰਿਸ਼ਤਾ ਨਾ ਉਹ ਰਿਸ਼ਤਾ ਸਭ ਤੋਂ ਉੱਪਰ ਹੈ ਸਭ ਤੋਂ ਅਨਮੋਲ ਔਰ ਸਭ ਤੋਂ ਪਿਓਰ ਜਿਹਨੂੰ ਪਵਿੱਤਰ ਰਿਸ਼ਤਾ ਕਹਿੰਦੇ ਨੇ ਨਾ ਕੋਈ ਲਾਲਚ ਨਹੀਂ ਹੁੰਦਾ ਮਾਂ ਪਿਓ ਨੂੰ ਤੁਹਾਡੇ ਤੋਂ ਭੈਣ ਭਰਾ ਨੂੰ ਹੋ ਸਕਦਾ ਤੁਹਾਡੇ ਦਾ ਪੈਸੇ ਦਾ ਲਾਲਚ ਹੋਵੇ ਜਾਰ ਰਿਸ਼ਤੇਦਾਰਾਂ ਨੂੰ ਮਾਂ ਪਿਓ ਨੂੰ ਤੁਹਾਡੇ ਤੋਂ ਕੋਈ ਲਾਲਚ ਨਹੀਂ ਹੈ ਫਿਰ ਪੰਜਾਬਾਸਤੇ ਕਾਲਾ ਸਾਲ ਚੱਲ ਰਿਹਾ ਬਹੁਤ ਮਹਤਵਾਂ ਗਿਆ ਬਹੁਤ ਜ਼ਿਆਦਾ ਪਹਿਲਾਂ ਪੱਲਾ ਸਾਹਿਬ ਫਿਰ ਰਾਜਵੀਰ ਫਿਰ ਖਾਨ ਸਾਹਿਬ ਦੇ ਮਦਰ ਫਾਦਰ ਹੋਰ ਵੀ ਕੋਈ ਐਕਸੀਡੈਂਟ ਸਾਰੇ ਦੁਆ ਕਰੋ ਕਿ ਇਹ ਜਿਹੜਾ ਵਾ ਬੰਦ ਹੋਵੇ ਜਿੱਦਾਂ ਸਾਡਾ ਪੰਜਾਬ ਪਹਿਲਾਂ ਖੁਸ਼ਹਾਲ ਸੀ ਉਦਾਂ ਹੀ ਰਵੇ ਤੇ ਕੀ ਕਰੀਏ ਸਮਝ ਨਹੀਂ ਲੱਗ ਰਹੀ ਸਾਰਿਆਂ ਨੂੰ ਸਾਰਿਆਂ ਦੇ ਮੂੰਹ ਤੇ ਇੱਕ ਯਾਰ ਹੋ ਗਈ ਗਿਆ ਪੰਜਾਬ ਨੂੰ ਨਜ਼ਰ ਹੀ ਲੱਗ ਗਈ ਹੈ ਜੀ ਸਪੈਸ਼ਲੀ ਇੰਡਸਟਰੀ ਨੂੰ ਇੱਕ ਨਾਜ਼ੁਕ ਸਮਾਂ ਹੈ ਪਹਿਲੇ ਅੰਮੀ ਜਾਨ ਦੀ ਡੈਥ ਹੋਈ ਫਿਰ ਅਪੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ ਤੇ ਖਾਨ ਸਾਹਿਬ ਸਾਡੇ ਬੱਚੇ ਵੀ ਆ ਸਾਡੇ ਭਰਾ ਵੀ ਆ ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਤੇ ਘਰ ਵੀ ਆਏ ਆ ਪ੍ਰੋਗਰਾਮਾਂ ਤੋਂ ਮਿਲੇ ਐ ਰੈਸਟੋਰੈਂਟਾਂ ਜੀ ਮਿਲੇ ਕਈ ਵਾਰੀ ਮਿਲੇ ਬੜਾ ਪਿਆਰ ਕਰਦੇ ਬੜਾ ਖੁਸ਼ ਰਹਿਣਾ ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਹੈ ਜੋ ਦਾ ਵਾਹਿਗੁਰੂ ਦਾ ਜੋ ਦਾ ਹੁਕਮ ਉਹਦੀ ਆਗਿਆ ਮੰਨਣੀ ਪੈਣੀ ਠੀਕ ਹੈ ਜੀ ਇਹ ਦੁੱਖ ਸਾਰਿਆਂ ਨੂੰ ਕਿਹੜਾ ਸ਼ਖਸ ਜੀ ਨੂੰ ਨਹੀਂ ਦੋ ਸਭ ਨੂੰ ਦੁੱਖ ਆ ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਇਸ ਖਾਨ ਸਾਹਿਬ ਪਰਿਵਾਰ ਨੂੰ ਵੀ ਇਹ ਤੰਦਰੁਸਤੀ ਦੇਵੇ ਇਹਨੂੰ ਸਬਰ ਦੇਵੇ ਔਰ ਉਹਨਾਂ ਦੇ ਆਤਮਾ ਨੂੰ ਖੁਸ਼ ਰੱਖੇ ਦਾ ਤਾਂ ਸਵਰਗ ਚ ਲੈ ਅਸਲ ਚ ਤੇ ਕਹਿਣ ਨੂੰ ਹੈ ਕੁਛ ਨਹੀਂ ਜੀ ਸਾਡੇ ਕੋਲ ਸਚਾਈ ਜਿਹੜੀ ਆ ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਉਣਾ ਜਿਹੜਾ ਉਹ ਝੂਠਿਆ ਤੇ ਮਰਨਾ ਸੱਚ ਆ ਤੇ ਉਸ ਸੱਚ ਲਈ ਅਸੀਂ ਸਾਰੇ ਉਹ ਸੱਚ ਨੂੰ ਝੁਠਲਾ ਨਹੀਂ ਸਕਦੇ ਪਰ ਦੁੱਖ ਬਹੁਤ ਜ਼ਿਆਦਾ ਬਹੁਤ ਵੱਡਾ ਦੁੱਖ ਹੈ ਬਹੁਤ ਵੱਡਾ ਸਦਮਾ ਆ ਵੀ ਹਲੇ 15 ਦਿਨ ਨਹੀਂ ਹੋਏ ਸੀ ਵੀ ਮਾਂ ਦੇ ਜਾਣ ਤੇ ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ ਤੇ 15 ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸਟ ਪੁਸ਼ਤ ਬੰਦਾ ਜਿੱਤੇ ਕੋਈ ਇਦਾਂ ਸੋਚ ਨਹੀਂ ਸਕਦੇ ਵੀ ਉਹ ਇੱਕਦਮ ਇਦਾਂ ਲਵੇਦਾ ਕਹਿ ਜਾਊਗਾ ਉਹਦਾ ਚਲੇ ਜਾਣਾ ਸਿਰ ਤੋਂ ਮਾਂ-ਬਾਪ ਦਾ ਸਾਆਇਆ ਚਲੇ ਜਾਣਾ ਇਸ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ ਖਾਸ ਕਰਕੇ ਉਸ ਟਾਈਮ ਤੇ ਜਦੋਂ ਇੱਕ ਕਿਉਂਕਿ ਅਸੀਂ ਅਸੀਂ ਲੋਕ ਬੜੇ ਨਾਰਮਲ ਫੈਮਲੀਆ ਤੋਂ ਆਉਨੇ ਆ ਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ ਇੱਕ ਸ਼ੋਹਰਤ ਇੱਕ ਸਾਰਾ ਕੁਝ ਤੇ ਜਿੱਥੇ ਮਾਪੇ ਬਾਬ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ ਆਪਣੇ ਬੱਚਿਆਂ ਲਈ ਟਾਈਮ ਆਇਆ ਸੀ ਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ ਉਹ ਟਾਈਮ ਖੋ ਲਿਆ ਇਹ ਬਹੁਤ ਵੱਡਾ ਦੁੱਖ ਹੈ ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਵਾਜ਼ਦਾ ਤੇ ਉਹਦੇ ਚ ਕਿਤੇ ਨਾ ਕਿਤੇ ਵਿਸ਼ਵਾਸ ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜਦਾ ਨਾਲ ਨਾਲ ਆਪਣੇ ਬਾਪ ਨੂੰ ਮૈયਤ ਨੂੰ ਲੈ ਕੇ ਜਾਂਦਾ ਹੋਇਆ ਇੱਕ ਇੱਕ ਚੀਜ਼ ਉਹਨੇ ਆਪ ਉਸਦੇ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਝ ਹੈ ਨਾ ਬਾਕੀ ਬਹੁਤ ਵੱਡਾ ਦੁੱਖ ਹੈ ਜੀ ਇਹਦੇ ਲਈ ਕਹਿ ਕੁਝ ਨਹੀਂ ਸਕਦਾ ਕਿਉਂਕਿ ਦੋਨੋਂ ਭਰਾ ਆ ਬੜਾ ਛੋਟੀ ਜੀ ਫੈਮਿਲੀ ਸੀਗੀ ਤੇ ਇਹ ਵੀ ਜੇ ਮਾਂ ਚਲੀ ਗਈ ਸੀ ਬਾਪੂ ਜੀ ਥੋੜਾ ਟਾਈਮ ਦੇ ਦਿੰਦਾ ਉਹਨੂੰ ਹੈ ਨਾ ਇਹ ਹੁੰਦਾ ਵੀ 5-7 ਸਾਲ ਹੋਰ ਕੋਲ ਰਹਿੰਦਾ ਤੇ ਉਹ ਸ਼ਾਇਦ ਉਹਨਾਂ ਨਾਲ ਕੁਝ ਗੱਲਾਂ ਜਿਹੜੀਆਂ ਮਾਂ ਨਾਲ ਨਹੀਂ ਕਰ ਸਕਿਆ ਕੁਝ ਦੁੱਖ ਸੁੱਖ ਬਾਪ ਨਾਲ ਬੋਲ ਸਕਦਾ ਪਰ ਉਹ ਹੋ ਨਹੀਂ ਸਕਿਆ ਬਾਕੀ ਉਹਦੀ ਰਜ਼ਾ ਆ ਉਹਦੀ ਰਜ਼ਾ ਤੋਂ ਬਾਹਰ ਬੰਦਾ ਜਾ ਨਹੀਂ ਸਕਦਾ ਜੀ ਕਿਉਂਕਿ ਅਸੀਂ ਸਾਰੇ ਇਸ ਦੁੱਖ ਦੀ ਘੜੀ 'ਚ ਖਾਨ ਦੇ ਨਾਲ ਸ਼ਾਮਲ ਹੋਏ ਆ ਪਰਿਵਾਰ ਸਾਰੇ ਸ਼ਾਮਲ ਆ ਪਰ ਬਹੁਤ ਵੱਡਾ ਦੁੱਖ ਹੈ